ਹਾਰਡਵੇਅਰ ਵਪਾਰੀ ਦੀ ਦੁਕਾਨ ਤੇ ਅਣਪਛਾਤੇ ਨੌਜਵਾਨ ਗੋਲੀਆਂ ਚਲਾ ਕੇ ਹੋਏ ਫਰਾਰ ਦੋ ਵਾਰ ਅੱਗੇ ਵੀ ਚੱਲ ਚੁੱਕੀਆਂ ਹਨ ਇਸ ਦੁਕਾਨ ਤੇ ਗੋਲੀਆਂ ਅੱਕੇ ਹੋਏ ਦੁਕਾਨਦਾਰਾਂ ਨੇ ਪਿੱਛਾ ਕਰਕੇ ਕੀਤੀ ਫਾਇਰਿੰਗ ਫਾਇਰਿੰਗ ਕਰਕੇ ਹੋਏ ਫਰਾਰ ਮਾਮਲਾ 40 ਲੱਖ ਦੀ ਫਿਰੋਤੀ ਦਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਹੋਂਦੇ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਪੁਲਿਸ ਚੌਂਕੀ ਧਰਮਕੋਟ ਰੰਦਾਵਾ ਦੇ ਵਿੱਚ ਵਿੱਕੀ ਹਾਰਡਵੇਅਰ ਸਟੋਰ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਵਿੱਕੀ ਹਾਰਡਵੇਅਰ ਦੇ ਮਾਲਕ ਦਿਨੇਸ਼ ਕੁਮਾਰ ਉਰਫ ਬੋਬੀ ਨੇ ਦੱਸਿਆ ਕਿ ਕੱਲ ਬੀਤੀ ਸ਼ਾਮ ਕਰੀਬ 6 ਵਜੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਉਹਨਾਂ ਦੇ ਹਾਰਡਵੇਅਰ ਸਟੋਰ ਤੇ ਗੋਲੀ ਚਲਾ ਕੇ ਫਰਾਰ ਹੋ ਗਏ। ਗ੍ਰੀਮਤ ਇਹ ਰਹੀ ਕਿ ਗੋਲੀ ਦੁਕਾਨ ਦੀ ਦੀਵਾਰ ਵਿੱਚ ਜਾ ਲੱਗੀ ਅਗਰ ਜੇ ਨਿਸ਼ਾਨਾ ਐਦਰ ਉਧਰ ਲੱਗਦਾ ਤਾਂ ਵੱਡਾ ਚਾਨੀ ਨੁਕਸਾਨ ਹੋ ਸਕਦਾ ਸੀ। ਜ਼ਿਕਰਯੋਗ ਹੈ ਕਿ ਇਸ ਦੁਕਾਨ ਦੇ ਉੱਪਰ ਪਹਿਲਾਂ ਵੀ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਹਨ ਜਿਨ੍ਹਾਂ ਦੇ ਦੋਸ਼ੀ ਜੇਲ੍ਹ ਦੀਆਂ ਸਲ੍ਹਾਂਾਂ ਪਿੱਛੇ ਹਨ। ਗੋਲੀਆਂ ਚਲਾਉਣ ਵਾਲਿਆਂ ਤੋਂ ਵਕੀ ਵਪਾਰੀਆਂ ਵੱਲੋਂ ਹਮਲਾਵਾਰਾਂ ਦਾ ਕਰੀਬ 10 ਕਿਲੋਮੀਟਰ ਪਿੱਛ ਨ ਰੌਂਡ ਫਾਇਰਿੰਗ ਵੀ ਕੀਤੀ ਗਈ ਪਰ ਉਹ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ ਦੁਕਾਨਦਾਰ ਦੇ ਦੱਸਣ ਮੁਤਾਬਕ ਉਹਨਾਂ ਦੇ ਕੋਲੋਂ ਨਿਸ਼ਾਨ ਸਿੰਘ ਨਾਮਕ ਵਿਅਕਤੀ ਜੋ ਯੂਐਸਏ ਦਾ ਨੰਬਰ ਤੋਂ ਲਗਾਤਾਰ 40 ਲੱਖ ਰੁਪਏ ਦੀ ਫਿਰੋਤੀ ਦੀ ਮੰਗ ਕਰ ਰਿਹਾ ਸੀ ਜਿਸ ਦੇ ਚੱਲਦੇ ਉਹਨਾਂ ਵੱਲੋਂ ਦੁਕਾਨ ਉੱਪਰ ਗੋਲੀਆਂ ਚਲਵਾਈਆਂ ਗਈਆਂ ਹਨ ਇਸ ਵਕਤ ਪੀੜਤ ਦੁਕਾਨਦਾਰ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਅਤੇ ਗੋਲੀ ਚਲਾਉਣ ਵਾਲੇ ਹਮਲਾਵਰਾਂ ਨੂੰ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਸਰ ਫਿਰੋਤੀ ਦਾ ਮਾਮਲਾ ਇਹ ਕੋਈ ਕੋਣ ਮੰਗਦਾ ਹੈ ਮੰਗਦਾ ਜੀ ਕੋਣ ਮੰਗ ਰਿਹਾ ਜੀ ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ ਹਾਂ ਜੀ 40 ਲੱਖ ਦੀ ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਕੀਤੀ ਹਾਂ ਕੀਤਾ ਸਰ ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ ਹਾਂ ਜੀ ਦੋ ਵਾਰੀ ਅੱਗੇ ਹੋ ਗਿਆ ਜੀ ਤੇ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ ਹਾਂ ਜੀ ਉਹ ਦੋਸੀ ਕੀ ਭੜੇ ਕਿ ਪਹਿਲੇ ਤੁਹਾਡੇ 2023 ਚ ਜਿਹੜੇ ਹੋਏ ਅੰਦਰ ਆ ਹਾਂ ਜੀ ਤੇ ਜਿਹੜਾ 2024 ਚ ਉਹਨਾਂ ਦੀ ਵਾਹਿਜ ਮੰਨ ਚੋਗੀ ਅੱਛਾ ਹਾਂ ਜੀ ਜਿਹੜੀ ਕੱਲ ਗੋਲੀ ਚਲੀ ਉਹ ਕਿੱਥੇ ਲੱਗੀ ਹੈ? ਆ ਉਹ ਦੁਕਾਨ ਦੇ ਸਭ ਤੋਂ ਪੱਲੇ ਕੋਲੇ ਤੇ ਲੱਗੀ। ਠੀਕ ਹੈ ਤੇ ਇਹਦੇ ਸਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ? ਕੁਛ ਨਹੀਂ ਆ ਜੀ ਪੂਰਾ ਯੋਰ ਨਾ। ਹੂੰ ਛਾਣੇ ਹੁੰਦਾ ਹੀ ਕਰ। ਕੁਛ ਸੀਸੀਟੀਵੀ ਵੀ ਕੋਈ ਕੈਮਰਾ ਜਾਈ? ਹਾਂਜੀ ਆਇਆ ਜੀ। ਉਹ ਉਹ ਬੰਨੇ ਆ ਜੀ। ਹਾਂਜੀ। ਸਾਨੂੰ ਪਤਾ ਲੱਗਾ ਕਿ ਤੁਹਾਡੇ ਲੋਕੀ ਪਿੱਛੇ ਮਗਰ ਉਹ ਜਿਹੜੇ ਬਿਜ ਭਜ ਨਾ ਸਕੀ। ਹਾਂਜੀ ਹਾਂਜੀ ਆੜੇ ਬੰਦੇ ਗਏ ਮਗਰ। ਉਹਨਾਂ ਕਾਰਨ ਕੀਤੀ ਐ ਤਿੰਨ ਫਾਗ ਗੱਡੇ। ਹਾਂਜੀ। ਥੋੜਾ ਹੀ ਬਰਗਰਾ ਗਿਆ ਸਰ। ਜਿਹਦਾ ਕੱਲ ਕਾਬੂ ਆ ਜਣੇ। ਕੀ ਆਪਣੇ ਆਪ ਨੂੰ ਤੇ ਸੁਰੱਖਿਅਤ ਮਹਿਸੂਸ ਕਰਦੇ ਹੋ ਇਹ ਅੱਛਾ ਹੋ ਗਿਆ ਤਦਪੁਰਸ ਵੱਲ ਮੇਰੇ ਖਿਲਾਫ ਪੀਸ ਪ੍ਰੋਟੈਕਸ਼ਨ ਨੂੰ ਮਿਲ ਗਈ ਹੈ ਉਹਦੇ ਇਥੇ ਮੌਜੂਦ ਸਨ ਹਾਂਜੀ ਮੌਜੂਦ ਇਹਨਾਂ ਲੋਕੋ ਕੀਤਾ ਕਿ ਪਰ ਆ ਪੰਦਰਾਂ ਹਾ ਜਿੰਨਾ ਚਿਰ ਅਸੀਂ ਬਾਹਰ ਗਏ ਆ ਉਹ ਨਿਕਲ ਗਏ 35 ਵਰਸੀਓ ਹਾਂਜੀ 35 ਵਰਸੀਓ ਮੋੜ ਚਾਲ ਤੇ ਤੁਸੀਂ ਯਾਰ ਇਹ ਨਾ ਪਹਿਲਾਂ ਇੱਕ ਦੋ ਰਾਉਂਡ ਹਾਂ ਰਾਉਂਡ ਨਹੀਂ ਗੱਡੇ ਮੈਂ ਤਿੰਨ ਚਾਰ ਫੇਰੇ ਉਹਨਾਂ ਲਾਏ ਅੱਛਾ ਜਿਹੜੇ ਉੱਤੇ ਫੇਰੇ ਆਣ ਕੇ ਫਾਇਰਿੰਗ ਕੀਤੀ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ ਕਿੰਨਰ ਉਹ ਜਿਹੜੀ ਉਹਨਾਂ ਲੋ ਫਿਰਨ ਦਿੱਤੀ ਗਈ ਇੱਕੋ ਰੰਗ ਕੱਢਿਆ ਨਾਲ ਹੁਣ ਕੀ ਮੰਗ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗੇ ਪ੍ਰਸ਼ਾਸਨ ਜੀ ਨੂੰ ਸਹੀ ਪਾਚਲਾ ਦੇਵੇ ਸਾਡੀ ਝਾਲਮਾਲ ਦੀ ਰਾਖੀ ਰੱਖੇ ਉਹ ਜਿਹਦੇ ਤੁਹਾਨੂੰ ਥ੍ਰੈਡ ਕਰ ਸਾਰੀਆਂ ਨੇ ਇੱਥੇ ਲੋਕਲ ਨੰਬਰ ਪਤਵਾ ਰੀਆਂ ਕਿ ਨਹੀਂ ਜੀ ਬਾਹਰ ਦੇ ਨੰਬਰ ਕਿੱਥੋਂ ਦਾ ਵੈਸੇ ਨੰਬਰ ਲੁਗਾ ਚਾਹੀਦਾ 2S ਦਾ ਹਾਂਜੀ ਕੀ ਆਪਣਾ ਆਪਣਾ ਕੀ ਨਾਮ ਕੀ ਦੱਸਦਾ ਨਿਸ਼ਾਨ ਸਿੰਘ ਤੇ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ ਹਾਂ ਜੀ ਤਾਂ ਜੜੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਜਿਹੜੀ ਹੈਗੀ ਹੈ ਜੇਬੀ ਤੇ ਕੋਈ ਗੋਲੀ ਚੱਲੀ ਹੈਗੀ ਪਰਮ ਗੁਰੁੰਦਾਵਾ ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਹਾਂ ਮਸਲਾ ਮਤਲਬ ਕਿਤੇ ਤੇ ਗੋਲੀ ਚੱਲੀ ਕਿੰਨ ਜਿ ਲਈ ਤੇ ਦੁਕਾਨ ਸੀਗੀ ਜੀ ਦਿਨੇਸ਼ ਜੀ ਤੇ ਉਹਨਾਂ ਦੁਕਾਨ ਤੇ ਕੋਈ ਚੱਲੀ ਹੈਗੀ ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ ਹਾਂ ਜੀ ਜਿਹੜਾ ਪਹਿਲਾਂ ਮੈਂ ਕਹਤਾ ਦੋਸ਼ੀ ਅਰੈਸਟ ਹੈ ਜੇਲ੍ਹ ਦੇ ਵਿੱਚ ਨੇ ਸਰ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕੋ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਠੀਕ ਕਰਨਾ ਇਹ ਜਾਂਚ ਦਾ ਵਿਸ਼ਾ ਹੈ ਜੀ ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਸਭ ਕੁਝ ਦੱਸਾਂਗੇ ਜੀ ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗ ਆ ਰਹੇ ਕੋਈ ਫੁਟੇਜ ਵਗੈਰਾ ਮਿਲੀ ਉਹਨਾਂ ਦੀ ਅੱਜ ਚੱਲ ਰਿਹਾ ਜੀ ਇਹ ਜਾਂਚ ਚੱਲਦੀ ਪਈ ਹੈ ਤੇ ਸਰ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਹਾਂ ਐਫਆਰ ਲਾਚ ਕੀਤੀ ਹੋਈ ਹੈ ਜੀ ਆਪਾਂ